ਅੱਜ ਆਪਾਂ ਸੈਦੋਗਾਜੀ ਪਿੰਡ ਦੇ ਵਿੱਚ ਆ, ਵਿਧਾਨ ਸਭਾ ਹਲਕਾ ਅਜਨਾਲੇ ਦਾ ਬਾਰਡਰ ਦੇ ਉੱਤੇ ਪਿੰਡ ਹੈ। ਸਾਡੇ ਮੌਜੂਦਾ ਸਰਪੰਚ ਸਾਹਿਬ ਸਰਦਾਰ ਮਨਜਿੰਦਰ ਸਿੰਘ ਜੀ, ਸਾਡੇ ਸਾਬਕਾ ਚੇਅਰਮੈਨ ਸਰਦਾਰ ਗੁਰਨਾਮ ਸਿੰਘ ਜੀ, ਇਹਨਾਂ ਦੀ ਰਹਿਨਮਾਈ ਦੇ ਹੇਠ ਅੱਜ ਦਰਜਨਾਂ ਪਰਿਵਾਰ ਜਿਹੜੇ ਆ, ਉਹ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਉਹ ਤੋਂ ਪਹਿਲਾਂ ਅਸੀਂ ਮੀਟਿੰਗ ਕੀਤੀ ਹੈ ਕਿ ਆਪਣੇ ਹਲਕੇ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਕਿੱਦਾਂ ਬਾਕੀ ਬਚਿਆ ਜਿਹੜਾ ਵਿਕਾਸ ਹੈ ਅਗਲੇ ਚੌਦਾਂ ਪੰਦਰਾਂ ਮਹੀਨਿਆਂ ਦੇ ਵਿੱਚ ਕਰਨਾ, ਸੜਕਾਂ ਕਿੱਦਾਂ ਬਣਾਉਣੀਆਂ, ਉਹਦੇ ਲਈ ਮੀਟਿੰਗ ਵੀ ਕੀਤੀ ਹੈ ਔਰ ਸਭ ਨੂੰ ਕਿਹਾ ਕਿ ਉਹ ਵਿਕਾਸ ਵਾਲੀ ਪੋਲਿਟਿਕਸ ਕਰਨ, ਧੜੇਬਾਜ਼ੀ ਵਾਲੀ, ਗਾਲੀ ਗਲੋਚ ਵਾਲੀ ਪੋਲਿਟਿਕਸ ਜਿਹੜੀ ਆ ਉਹ ਨਹੀਂ ਆਪਾਂ ਕਰਨੀ। ਬਹੁਤ ਚਿਰ ਲੰਘ ਗਿਆ, ਪੰਜਾਹ ਸਾਲ ਹੋ ਗਏ ਲੋਕਾਂ ਨੂੰ ਇਹੀ ਗਾਲੀ ਗਲੋਚ ਵਾਲੀ ਪੋਲਿਟਿਕਸ ਸੁਣਦਿਆਂ ਨੂੰ। ਪਰਚਿਆਂ ਦੀ ਪੋਲਿਟਿਕਸ ਜਿਹੜੀ ਅਜਨਾਲੇ ਦੇ ਵਿੱਚ ਚੱਲਦੀ ਰਹੀ ਹੈ, ਉਸ ਪੋਲਿਟਿਕਸ ਦਾ ਜਿਹੜਾ ਖਾਤਮਾ ਅਸੀਂ ਕੀਤਾ। ਚਾਰ ਸਾਲ ਅਸੀਂ ਕਿਸੇ ਤੇ ਕੋਈ ਨਜਾਇਜ਼ ਪਰਚਾ ਨਹੀਂ ਕਰਾਇਆ ਔਰ ਅਸੀਂ ਜਦੋਂ ਵੀ ਕਰਾਂਗੇ ਵਿਕਾਸ ਹੀ ਕਰਾਂਗੇ ਔਰ ਵਿਕਾਸ ਅਸੀਂ ਬਹੁਤ ਕੀਤਾ ਤੇ ਬਾਕੀ ਰਹਿੰਦਾ ਵਿਕਾਸ ਜਿਹੜਾ ਹੈ, ਉਹ ਅਗਲੇ ਮਹੀਨਿਆਂ ਦੇ ਵਿੱਚ ਅਸੀਂ ਦੋ ਦਿਨ ਬਾਅਦ ਚਾਰ ਨਵੇਂ ਸ਼ੈੱਡ ਜਿਹੜੇ ਆ, ਦੋ ਅਜਨਾਲਾ ਮੰਡੀ ਦੇ ਵਿੱਚ, ਇੱਕ ਚਮਿਆਰੀ ਦੇ ਵਿੱਚ, ਇੱਕ ਅਵਾਨ ਦੇ ਵਿੱਚ, ਉਹਨਾਂ ਦਾ ਨੀਂਹ ਪੱਥਰ ਰੱਖਣ ਜਾ ਰਹੇ ਤੇ ਕਰੀਬ ਉਣਾਸੀ ਸੜਕਾਂ ਜਿਹੜੀਆਂ ਸਾਡੀਆਂ ਲਿੰਕ ਰੋਡਸ ਸੀਐਮ ਸਾਹਿਬ ਨੇ ਮਨਜ਼ੂਰ ਕਰਤੀਆਂ। ਉਹਨਾਂ ਦਾ ਟੈਂਡਰ ਜਿਹੜਾ ਬਵੰਜਾ ਸੜਕਾਂ ਦਾ ਟੈਂਡਰ ਹੋ ਗਿਆ, ਸੱਤ ਸੜਕਾਂ ਦਾ ਟੈਂਡਰ ਹੁਣ ਲੱਗੂਗਾ। ਅਸੀਂ ਉਹ ਸਾਰੀਆਂ ਸੜਕਾਂ ਜਿਹੜੀਆਂ ਉਹਨਾਂ ਦੇ ਵੀ ਨੀਂਹ ਪੱਥਰ ਜਿਹੜੇ ਰੱਖਣ ਜਾ ਰਹੇ ਔਰ ਜਿੰਨੀਆਂ ਹੜ੍ਹਾਂ ਦੇ ਨਾਲ ਲਿੰਕ ਰੋਡਾਂ ਦਾ ਨੁਕਸਾਨ ਹੋਇਆ, ਉਹ ਲਗਭਗ ਸਾਰੀਆਂ ਸੜਕਾਂ ਜਿਹੜੀਆਂ ਬਣ ਜਾਣਗੀਆਂ। ਹਲਕਾ ਇੱਕ ਵਾਰ ਵਧੀਆ ਬਣ ਜੂਗਾ। ਸਾਨੂੰ ਕਰੀਬ ਦੋ ਕਰੋੜ ਰੁਪਈਆ ਸੀਐਮ ਸਾਹਿਬ ਨੇ ਸਕੂਲਾਂ ਦੀਆਂ ਬਿਲਡਿੰਗਾਂ ਜਿਹੜੀਆਂ ਖਰਾਬ ਹੋਈਆਂ ਉਹਨਾਂ ਦੇ ਵਾਸਤੇ ਦਿੱਤਾ, ਪਰ ਹੋਰ ਪੈਸੇ ਆਉਣਗੇ ਕਿਉਂਕਿ ਸਕੂਲ ਜਿਹੜਾ ਬਹੁਤ ਖਰਾਬ ਹੋ ਗਿਆ। ਸੋ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਆਪਾਂ ਸੈਦੋ ਗਾਜੀ ਦੇ ਵਿੱਚ ਆਪਣੇ ਸਰਪੰਚ ਸਾਹਿਬ ਦੀ ਅਗਵਾਈ 'ਚ ਮੀਟਿੰਗ ਕੀਤੀ ਹੈ ਔਰ ਚੇਅਰਮੈਨ ਸਾਹਿਬ ਬੋਲੇ ਵੀ ਹੈ। ਚੇਅਰਮੈਨ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਸਤਾਈ ਦੇ ਵਿੱਚ ਆਪਾਂ ਵੱਡੀ ਜਿੱਤ ਜਿਹੜੀ ਆ ਕਰਾਂਗੇ। ਅਸੀਂ ਕੋਈ ਗਾਲੀ ਗਲੋਚ ਵਾਲੀ ਪੋਲਿਟਿਕਸ ਨਹੀਂ ਕਰਨੀ, ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਾਂਗੇ ਔਰ ਪੰਜ ਸਾਲ ਦਾ ਪੂਰਾ ਰਿਪੋਰਟ ਕਾਰਡ ਲੈ ਕੇ ਫੇਰ ਮੈਦਾਨ 'ਚ ਉਤਰਾਂਗੇ। ਪੰਜ ਕਾ- ਪੰਜ ਸਾਲ ਦਾ ਰਿਪੋਰਟ ਕਾਰਡ ਘਰ ਘਰ ਪਹੁੰਚਾ ਕੇ ਫੇਰ ਲੋਕਾਂ ਨੂੰ ਕਹਾਂਗੇ, ਤੁਸੀਂ ਇਹਨੂੰ ਪੜ੍ਹੋ, ਇਹਨੂੰ ਦੇਖੋ, ਜੇ ਤੁਹਾਨੂੰ ਲੱਗਦਾ ਕਿ ਅਸੀਂ ਕੰਮ ਕੀਤਾ ਤੇ ਸਾਨੂੰ ਵੋਟਾਂ ਪਾਓ, ਨਹੀਂ ਤਾਂ ਇਹ ਤੁਹਾਨੂੰ ਬੇਨਤੀ ਹੈ ਕਿ ਆਪਣੇ ਪਰਿਵਾਰਾਂ ਨੂੰ ਨਾ ਪਾੜੋ ਇਹਨਾਂ ਲੀਡਰਾਂ ਦੇ ਆਖੇ ਲੱਗ ਕੇ, ਆਪਣੇ ਪਿੰਡਾਂ ਨੂੰ ਨਾ ਪਾੜੋ। ਬੜੀ ਮੁਸ਼ਕਲ ਪਿੰਡਾਂ ਦੇ ਵਿੱਚੋਂ ਧੜੇਬੰਦੀਆਂ ਖਤਮ ਕੀਤੀਆਂ। ਜਦੋਂ ਲੀਡਰ ਝੂਠੇ ਪਰਚੇ ਕਰਾਉਂਦੇ ਆ, ਉਦੋਂ ਪਿੰਡਾਂ ਦੇ ਵਿੱਚ ਧੜੇ ਬਣਦੇ ਆ, ਧੜੇਬੰਦੀਆਂ ਬਣਦੀਆਂ। ਅਸੀਂ ਲਗਭਗ ਇਹ ਪਰੰਪਰਾ ਖਤਮ ਕਰਤੀ ਕਿ ਝੂਠੇ ਪਰਚੇ ਵੀ ਕਰਾਉਣੇ ਆ, ਨਹੀਂ ਤਾਂ ਪਿਛਲੇ ਪੰਜਾਹ ਸਾਲ ਤੇ ਲੋਕਾਂ ਦੇ ਪਰਚੇ ਹੁੰਦੇ ਰਹੇ ਆ। ਸੋ ਮੈਂ ਇਹਨਾਂ ਸਾਰੇ ਹੀ ਜਿਹੜੇ ਭਰਾ ਅੱਜ ਸਾਡੇ ਨਾਲ ਆਏ ਆ, ਸਾਡੀਆਂ ਭੈਣਾਂ ਆਈਆਂ, ਇਹਨਾਂ ਨੂੰ ਪਾਰਟੀ ਚ ਆਉਣ ਤੇ ਜੀ ਆਇਆਂ ਵੀ ਕਹਿੰਦਾ, ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਪਰ- ਪਾਰਟੀ ਵੱਲੋਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਇਹਨਾਂ ਦਾ ਹਰ ਤਰ੍ਹਾਂ ਦਾ ਮਾਣ ਤਾਣ ਜਿਹੜਾ ਪਾਰਟੀ ਦੇ ਵਿੱਚ ਕੀਤਾ ਜਾਊਗਾ। ਇਹ ਜਿਹੜਾ ਕੋਈ ਪਿੰਡ ਦਾ, ਇਸ ਏਰੀਏ ਦਾ ਜਿਹੜਾ ਵਿਕਾਸ ਰਹਿ ਗਿਆ, ਉਹ ਵੀ ਇਹ ਵੀ ਪੂਰਾ ਕਰਾਂਗੇ।
ਹਾਂਜੀ, ਮੇਰਾ ਨਾਮ ਮਨਜਿੰਦਰ ਸਿੰਘ ਸੰਧੂ ਆ ਜੀ, ਪਿੰਡ ਸੈਦੋਕੇ ਦਾ ਸਰਪੰਚ ਆ ਜੀ ਮੈਂ। ਇਹ ਸਾਰੇ ਜਿੰਨੇ ਵੀ ਪਰਿਵਾਰ ਸੀ ਕਾਂਗਰਸ ਨੂੰ ਛੱਡ ਕੇ ਸਾਡੀ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ ਜੀ। ਇਹ ਸਾਡਾ ਥੋੜਾ ਜਿਹਾ ਤੁਹਾਨੂੰ ਪਤਾ ਗੱਡੀ ਵੱਡੀ ਹੋਈ ਆ ਤੇ ਕਿ ਮੈਨੂੰ ਬੜੀ ਖੁਸ਼ੀ ਆ ਕਿ ਸਾਡਾ ਸਾਬਕਾ ਮੰਤਰੀ ਸਾਹਿਬ ਸਾਡੇ ਘਰ ਪਹੁੰਚੇ ਆ ਤੇ ਬੜੀ ਖੁਸ਼ੀ ਹੋਈ ਹੈ ਜੀ।
ਕੀ ਲੱਗਦਾ, ਕਿੰਨਾ ਕੁ ਬਲ ਮਿਲਿਆ ਆਮ ਆਦਮੀ ਪਾਰਟੀ?
ਸਾਨੂੰ ਤਾਂ ਬਹੁਤ ਜ਼ਿਆਦਾ ਬਲ ਮਿਲਿਆ ਜੀ। ਆਹ ਤੁਸੀਂ ਵੇਖੋ, ਆ ਇੱਕ ਪਿੰਡ ਤੇ ਮੇਰਾ ਸੀਗਾ, ਇੱਕ ਨਾਲ ਹੋਰ ਸੀਗਾ ਪਿੰਡ, ਜਿਨ੍ਹਾਂ ਨੇ ਮੈਨੂੰ ਪਰਸੋਂ ਰਾਤ ਆ ਕੇ ਕਿਹਾ ਕਿ ਕਦੋਂ ਆ ਰਹੇ ਮੰਤਰੀ ਸਾਹਿਬ, ਅਸੀਂ ਸ਼ਾਮਲ ਹੋਣਾ।
ਅੱਜ ਆਪਾਂ ਸੈਦੋਗਾਜੀ ਪਿੰਡ ਦੇ ਵਿੱਚ ਆ, ਵਿਧਾਨ ਸਭਾ ਹਲਕਾ ਅਜਨਾਲੇ ਦਾ ਬਾਰਡਰ ਦੇ ਉੱਤੇ ਪਿੰਡ ਆ। ਸਾਡੇ ਮੌਜੂਦਾ ਸਰਪੰਚ ਸਾਹਿਬ ਸਰਦਾਰ ਮਨਜਿੰਦਰ ਸਿੰਘ ਜੀ, ਸਾਡੇ ਸਾਬਕਾ ਚੇਅਰਮੈਨ ਸਰਦਾਰ ਗੁਰਨਾਮ ਸਿੰਘ ਜੀ, ਇਹਨਾਂ ਦੀ ਰਹਿਨਮਾਈ ਦੇ ਹੇਠ ਅੱਜ ਦਰਜਨਾਂ ਪਰਿਵਾਰ ਜਿਹੜੇ ਆ, ਉਹ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਉਹ ਤੋਂ ਪਹਿਲਾਂ ਅਸੀਂ ਮੀਟਿੰਗ ਕੀਤੀ ਹੈ ਕਿ ਆਪਣੇ ਹਲਕੇ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਕਿੱਦਾਂ ਬਾਕੀ ਬਚਿਆ ਜਿਹੜਾ ਵਿਕਾਸ ਹੈ ਅਗਲੇ ਚੌਦਾਂ ਪੰਦਰਾਂ ਮਹੀਨਿਆਂ ਦੇ ਵਿੱਚ ਕਰਨਾ, ਸੜਕਾਂ ਕਿੱਦਾਂ ਬਣਾਉਣੀਆਂ, ਉਹਦੇ ਲਈ ਮੀਟਿੰਗ ਵੀ ਕੀਤੀ ਹੈ ਔਰ ਸਭ ਨੂੰ ਕਿਹਾ ਕਿ ਉਹ ਵਿਕਾਸ ਵਾਲੀ ਪੋਲਿਟਿਕਸ ਕਰਨ, ਧੜੇਬਾਜ਼ੀ ਵਾਲੀ, ਗਾਲੀ ਗਲੋਚ ਵਾਲੀ ਪੋਲਿਟਿਕਸ ਜਿਹੜੀ ਆ ਉਹ ਨਹੀਂ ਆਪਾਂ ਕਰਨੀ। ਬਹੁਤ ਚਿਰ ਲੰਘ ਗਿਆ, ਪੰਜਾਹ ਸਾਲ ਹੋ ਗਏ ਲੋਕਾਂ ਨੂੰ ਇਹੀ ਗਾਲੀ ਗਲੋਚ ਵਾਲੀ ਪੋਲਿਟਿਕਸ ਸੁਣਦਿਆਂ ਨੂੰ। ਪਰਚਿਆਂ ਦੀ ਪੋਲਿਟਿਕਸ ਜਿਹੜੀ ਅਜਨਾਲੇ ਦੇ ਵਿੱਚ ਚੱਲਦੀ ਰਹੀ ਹੈ, ਉਸ ਪੋਲਿਟਿਕਸ ਦਾ ਜਿਹੜਾ ਖਾਤਮਾ ਅਸੀਂ ਕੀਤਾ। ਚਾਰ ਸਾਲ ਅਸੀਂ ਕਿਸੇ ਤੇ ਕੋਈ ਨਜਾਇਜ਼ ਪਰਚਾ ਨਹੀਂ ਕਰਾਇਆ ਔਰ ਅਸੀਂ ਜਦੋਂ ਵੀ ਕਰਾਂਗੇ ਵਿਕਾਸ ਹੀ ਕਰਾਂਗੇ ਔਰ ਵਿਕਾਸ ਅਸੀਂ ਬਹੁਤ ਕੀਤਾ ਤੇ ਬਾਕੀ ਰਹਿੰਦਾ ਵਿਕਾਸ ਜਿਹੜਾ ਹੈ, ਉਹ ਅਗਲੇ ਮਹੀਨਿਆਂ ਦੇ ਵਿੱਚ ਅਸੀਂ ਦੋ ਦਿਨ ਬਾਅਦ ਚਾਰ ਨਵੇਂ ਸ਼ੈੱਡ ਜਿਹੜੇ ਆ, ਦੋ ਅਜਨਾਲਾ ਮੰਡੀ ਦੇ ਵਿੱਚ, ਇੱਕ ਚਮਿਆਰੀ ਦੇ ਵਿੱਚ, ਇੱਕ ਅਵਾਨ ਦੇ ਵਿੱਚ, ਉਹਨਾਂ ਦਾ ਨੀਂਹ ਪੱਥਰ ਰੱਖਣ ਜਾ ਰਹੇ।
ਤੇ ਕਰੀਬ ਉਣੰਜਾ ਸੜਕਾਂ ਜਿਹੜੀਆਂ ਸਾਡੀਆਂ ਲਿੰਕ ਰੋਡਸ ਸੀਐਮ ਸਾਹਿਬ ਨੇ ਮਨਜ਼ੂਰ ਕਰਤੀਆਂ, ਉਹਨਾਂ ਦਾ ਟੈਂਡਰ ਜਿਹੜਾ ਬਵੰਜਾ ਸੜਕਾਂ ਦਾ ਟੈਂਡਰ ਹੋ ਗਿਆ, ਸੱਤ ਸੜਕਾਂ ਦਾ ਟੈਂਡਰ ਹੁਣ ਲੱਗੂਗਾ। ਅਸੀਂ ਉਹ ਸਾਰੀਆਂ ਸੜਕਾਂ ਜਿਹੜੀਆਂ ਉਹਨਾਂ ਦੇ ਵੀ ਨੀਂਹ ਪੱਥਰ ਜਿਹੜੇ ਰੱਖਣ ਜਾ ਰਹੇ ਔਰ ਜਿੰਨੀਆਂ ਹੜ੍ਹਾਂ ਦੇ ਨਾਲ ਲਿੰਕ ਰੋਡਾਂ ਦਾ ਨੁਕਸਾਨ ਹੋਇਆ, ਉਹ ਲਗਭਗ ਸਾਰੀਆਂ ਸੜਕਾਂ ਜਿਹੜੀਆਂ ਬਣ ਜਾਣਗੀਆਂ। ਹਲਕਾ ਇੱਕ ਵਾਰ ਵਧੀਆ ਬਣ ਜੂਗਾ। ਸਾਨੂੰ ਕਰੀਬ ਦੋ ਕਰੋੜ ਰੁਪਈਆ ਸੀਐਮ ਸਾਹਿਬ ਨੇ ਸਕੂਲਾਂ ਦੀਆਂ ਬਿਲਡਿੰਗਾਂ ਜਿਹੜੀਆਂ ਖਰਾਬ ਹੋਈਆਂ ਉਹਨਾਂ ਦੇ ਵਾਸਤੇ ਦਿੱਤਾ, ਪਰ ਹੋਰ ਪੈਸੇ ਆਉਣਗੇ ਕਿਉਂਕਿ ਸਕੂਲ ਜਿਹੜਾ ਬਹੁਤ ਖਰਾਬ ਹੋ ਗਿਆ। ਸੋ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਆਪਾਂ ਸੈਦੋ ਗਾਜੀ ਦੇ ਵਿੱਚ ਆਪਣੇ ਸਰਪੰਚ ਸਾਹਿਬ ਦੀ ਅਗਵਾਈ 'ਚ ਮੀਟਿੰਗ ਕੀਤੀ ਹੈ ਔਰ ਚੇਅਰਮੈਨ ਸਾਹਿਬ ਬੋਲੇ ਵੀ ਹੈ। ਚੇਅਰਮੈਨ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਸਤਾਈ ਦੇ ਵਿੱਚ ਆਪਾਂ ਵੱਡੀ ਜਿੱਤ ਜਿਹੜੀ ਆ ਕਰਾਂਗੇ। ਅਸੀਂ ਕੋਈ ਗਾਲੀ ਗਲੋਚ ਵਾਲੀ ਪੋਲਿਟਿਕਸ ਨਹੀਂ ਕਰਨੀ, ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਾਂਗੇ ਔਰ ਪੰਜ ਸਾਲ ਦਾ ਪੂਰਾ ਰਿਪੋਰਟ ਕਾਰਡ ਲੈ ਕੇ ਫੇਰ ਮੈਦਾਨ ਚ ਉਤਰਾਂਗੇ। ਪੰਜ ਪੰਜ ਸਾਲ ਦਾ ਰਿਪੋਰਟ ਕਾਰਡ ਘਰ ਘਰ ਪਹੁੰਚਾ ਕੇ ਫੇਰ ਲੋਕਾਂ ਨੂੰ ਕਹਾਂਗੇ ਤੁਸੀਂ ਇਹਨੂੰ ਪੜ੍ਹੋ, ਇਹਨੂੰ ਦੇਖੋ, ਜੇ ਤੁਹਾਨੂੰ ਲੱਗਦਾ ਕਿ ਅਸੀਂ ਕੰਮ ਕੀਤਾ ਤੇ ਸਾਨੂੰ ਵੋਟਾਂ ਪਾਓ, ਨਹੀਂ ਤਾਂ ਇਹ ਤੁਹਾਨੂੰ ਬੇਨਤੀ ਹੈ ਕਿ ਆਪਣੇ ਪਰਿਵਾਰਾਂ ਨੂੰ ਨਾ ਪਾੜੋ ਇਹਨਾਂ ਲੀਡਰਾਂ ਦੇ ਆਖੇ ਲੱਗ ਕੇ, ਆਪਣੇ ਪਿੰਡਾਂ ਨੂੰ ਨਾ ਪਾੜੋ। ਬੜੀ ਮੁਸ਼ਕਲ ਪਿੰਡਾਂ ਦੇ ਵਿੱਚੋਂ ਧੜੇਬੰਦੀਆਂ ਖਤਮ ਕੀਤੀਆਂ। ਜਦੋਂ ਲੀਡਰ ਝੂਠੇ ਪਰਚੇ ਕਰਾਉਂਦੇ ਆ ਉਦੋਂ ਪਿੰਡਾਂ ਦੇ ਵਿੱਚ ਧੜੇ ਬਣਦੇ ਆ, ਧੜੇਬੰਦੀਆਂ ਬਣਦੀਆਂ। ਅਸੀਂ ਲਗਭਗ ਇਹ ਪਰੰਪਰਾ ਖਤਮ ਕਰਤੀ ਕਿ ਝੂਠੇ ਪਰਚੇ ਵੀ ਕਰਾਉਣੇ ਆ, ਨਹੀਂ ਤਾਂ ਪਿਛਲੇ ਪੰਜਾਹ ਸਾਲ ਤੇ ਲੋਕਾਂ ਦੇ ਪਰਚੇ ਹੁੰਦੇ ਰਹੇ ਆ। ਸੋ ਮੈਂ ਇਹਨਾਂ ਸਾਰੇ ਹੀ ਜਿਹੜੇ ਭਰਾ ਅੱਜ ਸਾਡੇ ਨਾਲ ਆਏ ਆ, ਸਾਡੀਆਂ ਭੈਣਾਂ ਆਈਆਂ, ਇਹਨਾਂ ਨੂੰ ਪਾਰਟੀ ਚ ਆਉਣ ਤੇ ਜੀ ਆਇਆਂ ਵੀ ਕਹਿੰਦਾ, ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਪਾਰਟੀ ਵੱਲੋਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਇਹਨਾਂ ਦਾ ਹਰ ਤਰ੍ਹਾਂ ਦਾ ਮਾਣ ਤਾਣ ਜਿਹੜਾ ਪਾਰਟੀ ਦੇ ਵਿੱਚ ਕੀਤਾ ਜਾਊਗਾ। ਇਹ ਜਿਹੜਾ ਕੋਈ ਪਿੰਡ ਦਾ, ਇਸ ਏਰੀਏ ਦਾ ਜਿਹੜਾ ਵਿਕਾਸ ਰਹਿ ਗਿਆ, ਉਹ ਵੀ ਇਹ ਵੀ ਪੂਰਾ ਕਰਾਂਗੇ।
ਹਾਂਜੀ, ਮੇਰਾ ਨਾਮ ਮਨਜਿੰਦਰ ਸਿੰਘ ਸੰਧੂ ਆ ਜੀ, ਪਿੰਡ ਸੈਦੋਕੇ ਦਾ ਸਰਪੰਚ ਆ ਜੀ ਮੈਂ। ਇਹ ਸਾਰੇ ਜਿੰਨੇ ਵੀ ਪਰਿਵਾਰ ਸੀ ਕਾਂਗਰਸ ਨੂੰ ਛੱਡ ਕੇ ਸਾਡੀ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ ਜੀ। ਠੀਕ ਹੈ, ਤੇ ਸਾਡਾ ਥੋੜਾ ਜਿਹਾ ਤੁਹਾਨੂੰ ਪਤਾ ਗੱਡੀ ਵੱਡੀ ਹੋਈ ਆ ਤੇ ਕਿ ਮੈਨੂੰ ਬੜੀ ਖੁਸ਼ੀ ਆ ਕਿ ਸਾਡਾ ਸਾਬਕਾ ਮੰਤਰੀ ਸਾਹਿਬ ਸਾਡੇ ਘਰ ਪਹੁੰਚੇ ਆ ਤੇ ਬੜੀ ਖੁਸ਼ੀ ਹੋਈ ਹੈ ਜੀ।
ਕੀ ਲੱਗਦਾ ਕਿੰਨਾ ਕੁ ਬਲ ਮਿਲਿਆ ਆਮ ਆਦਮੀ ਪਾਰਟੀ?
ਸਾਨੂੰ ਤਾਂ ਬਹੁਤ ਜ਼ਿਆਦਾ ਬਲ ਮਿਲਿਆ ਜੀ। ਆਹ ਤੁਸੀਂ ਵੇਖੋ, ਆ ਇੱਕ ਪਿੰਡ ਤੇ ਮੇਰਾ ਸੀਗਾ, ਇੱਕ ਨਾਲ ਹੋਰ ਸੀਗਾ ਪਿੰਡ, ਜਿਨ੍ਹਾਂ ਨੇ ਮੈਨੂੰ ਪਰਸੋਂ ਰਾਤ ਆ ਕੇ ਕਿਹਾ ਕਿ ਕਦੋਂ ਆ ਰਹੇ ਮੰਤਰੀ ਸਾਹਿਬ, ਅਸੀਂ ਸ਼ਾਮਲ ਹੋਣਾ।